ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ ਵੀ ਵੀਡੀਓ ਕਿਸ ਚੀਜ਼ ਦੇ ਬਾਰੇ ਆ। ਅੱਜ ਆਪਾਂ ਗੱਲ ਕਰਾਂਗੇ ਕਿ ਮੈਂ ਤੁਹਾਨੂੰ ਇੱਕ ਪਾਠ ਦੱਸੂੰਗੀ, ਉਹ ਪਾਠ ਕਰਨ ਦੇ ਨਾਲ 15 ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਅਰਦਾਸ ਆ ਉਹ ਪੂਰੀ ਹੋ ਜਾਵੇਗੀ। ਅਰਦਾਸ ਕਰਨ ਤੋਂ ਪਹਿਲਾਂ ਇੱਕ ਅਰਦਾਸ ਹੋਰ ਜ਼ਰੂਰੀ ਆ ਵਾਹਿਗੁਰੂ ਅੱਗੇ ਕਰਨੀ ਕਿ ਵਾਹਿਗੁਰੂ ਸਾਡਾ ਵਿਸ਼ਵਾਸ ਬਣਿਆ ਰਹੇ, ਕਿਉਂਕਿ ਜਦੋਂ ਆਪਣਾ ਪਰਮਾਤਮਾ ਦੇ ਉੱਤੇ ਵਿਸ਼ਵਾਸ ਅਟੱਲ ਹੋ ਜਾਂਦਾ, ਜਦੋਂ ਅਸੀਂ ਆਪਣੇ ਸਾਰੇ ਦੁੱਖਾਂ ਨੂੰ ਪਰਮਾਤਮਾ ਦੇ ਸਿਰ ਤੇ ਛੱਡ ਦਿੰਦੇ ਹਾਂ ਕਿ ਹੇ ਅਕਾਲ ਪੁਰਖ, ਹੇ ਵਾਹਿਗੁਰੂ, ਅੱਗੇ ਤੁਸੀਂ ਉਹ ਦੇਖਣਾ, ਕਿਉਂਕਿ ਅਸੀਂ ਇਨਸਾਨਾਂ ਨੇ ਆਪਣਾ ਭਵਿੱਖ ਨਹੀਂ ਦੇਖਿਆ ਹੁੰਦਾ। ਤਾਂ ਜਦੋਂ ਅਸੀਂ ਪੂਰਨ ਵਿਸ਼ਵਾਸ ਆਪਣਾ ਉਸ ਵਾਹਿਗੁਰੂ ਅਕਾਲ ਪੁਰਖ ਦੇ ਉੱਪਰ ਬਣਾ ਲੈਂਦੇ ਹਾਂ ਤਾਂ ਸਾਡੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਆ। ਹੁਣ ਆਪਾਂ ਉਸ ਪਾਠ ਬਾਰੇ ਗੱਲ ਕਰਦੇ ਹਾਂ ਜਿਹੜਾ 15 ਦਿਨ ਪਾਠ ਕਰਨ ਦੇ ਨਾਲ ਤੁਹਾਡੀ ਮਨੋਕਾਮਨਾ ਪੂਰੀ ਹੋ ਸਕਦੀ ਆ। ਇਹਦੇ ਲਈ ਮੈਂ ਤੁਹਾਡੇ ਨਾਲ ਇੱਕ ਭੈਣ ਦੀ ਹੱਡ ਬੀਤੀ ਸ਼ੇਅਰ ਕਰਦੀ ਹਾਂ ਕਿ ਉਹਨਾਂ ਦੀ ਕਿਸ ਤਰ੍ਹਾਂ ਜ਼ਿੰਦਗੀ ਬਦਲੀ ਸਿਰਫ 15 ਦਿਨਾਂ ਦੇ ਵਿੱਚ। ਇੱਕ ਮਾਤਾ ਜੀ ਸੀਗੇ, ਉਹਨਾਂ ਦੇ ਛਾਤੀ ਦੇ ਵਿੱਚ ਗਿਲਟੀਆਂ ਸੀ। ਤਾਂ ਜਦੋਂ ਉਹਨਾਂ ਨੂੰ ਉਹ ਮਹਿਸੂਸ ਹੋਈਆਂ ਤਾਂ ਉਹ ਡਾਕਟਰ ਕੋਲੇ ਗਏ। ਜਦੋਂ ਡਾਕਟਰ ਨੇ ਟੈਸਟ ਕੀਤਾ, ਟੈਸਟ ਕਰਨ ਤੋਂ ਬਾਅਦ ਡਾਕਟਰ ਨੇ ਦੱਸਿਆ ਵੀ ਹਾਂ, ਤੁਹਾਡੀ ਛਾਤੀ ਦੇ ਵਿੱਚ ਜਿਹੜੀਆਂ ਗਿਲਟੀਆਂ ਨੇ ਇਹ ਤੁਹਾਨੂੰ ਆਪਰੇਸ਼ਨ ਕਰਵਾ ਕੇ ਕਢਵਾਉਣੀਆਂ ਪੈਣੀਆਂ।
ਤਾਂ ਉਸ ਮਾਤਾ ਜੀ ਨੇ ਪੁੱਛਿਆ ਵੀ ਚਲੋ ਠੀਕ ਆ, ਵੀ ਮੈਨੂੰ ਆਪਰੇਸ਼ਨ ਕਦੋਂ ਕੁ ਕਰਵਾਉਣਾ ਚਾਹੀਦਾ ਆ, ਵੀ ਕਿੰਨਾ ਕੁ ਟਾਈਮ ਲੰਘ ਜੂ ਅਤੇ ਬਾਕੀ ਇਹਦੇ ਉੱਪਰ ਖਰਚਾ ਜਿਹੜਾ ਉਹ ਕਿੰਨਾ ਕੁ ਆ ਜੂ। ਸੋ ਡਾਕਟਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ 3 ਦਿਨ ਦੀ ਜਿਹੜੀ ਦਵਾਈ ਆ ਉਹ ਲੈ ਜਾਓ, 3 ਦਿਨਾਂ ਬਾਅਦ ਆਪਾਂ ਤੁਹਾਡਾ ਆਪਰੇਸ਼ਨ ਕਰਕੇ ਇਹ ਗਿਲਟੀਆਂ ਬਾਹਰ ਕੱਢ ਦਾਂਗੇ ਅਤੇ ਜਿਹੜਾ ਇਹਦੇ ਉੱਪਰ ਖਰਚਾ ਆਉਣਾ ਉਹ ਤਕਰੀਬਨ 20,000 ਖਰਚਾ ਆਊਗਾ। ਅਤੇ ਨਾਲ ਹੀ ਡਾਕਟਰ ਨੇ ਉਸ ਮਾਤਾ ਨੂੰ ਸਲਾਹ ਦਿੱਤੀ ਕਿ 10,000 ਰੁਪਈਆ ਤੁਸੀਂ ਅੱਜ ਜਮ੍ਹਾਂ ਕਰਵਾ ਦਿਓ ਅਤੇ 10,000 ਰੁਪਈਆ ਤੁਸੀਂ ਉਦੋਂ ਜਮ੍ਹਾਂ ਕਰਵਾ ਦਿਓ ਜਦੋਂ ਤੁਸੀਂ ਆਪਰੇਸ਼ਨ ਲਈ ਆਉਣਾ ਹੋਊਗਾ। ਤਾਂ ਉਹ ਮਾਤਾ ਦੇ ਕੋਲ ਪੈਸੇ ਸੀ, ਚਲੋ ਉਹਨੇ ਉਹ 10,000 ਰੁਪਈਆ ਉਸੇ ਦਿਨ ਜਮ੍ਹਾਂ ਕਰਵਾ ਤਾ ਅਤੇ ਬਾਕੀ 3 ਦਿਨ ਦੀ ਦਵਾਈ ਲੈ ਕੇ ਉਹ ਮਾਤਾ ਘਰੇ ਆ ਗਈ। ਅਤੇ ਜਿਵੇਂ ਜਦੋਂ ਆਪਾਂ ਕਿਸੇ ਹੋਸਪਿਟਲ 'ਚ ਜਾਂਦੇ ਹਾਂ ਤਾਂ ਉਹ ਹੋਸਪਿਟਲ ਦੇ ਵਿੱਚ ਆਪਣਾ ਬਾਇਓਡਾਟਾ ਹੁੰਦਾ ਆ ਅਤੇ ਉਹ ਆਪਣਾ ਜਮ੍ਹਾਂ ਕਰ ਲੈਂਦੇ ਨੇ। ਤਾਂ ਉਸ ਤਰੀਕੇ ਦੇ ਨਾਲ ਉਹਨਾਂ ਨੇ ਮਾਤਾ ਦਾ ਬਾਇਓਡਾਟਾ, ਫੋਨ ਨੰਬਰ ਉੱਥੇ ਲਿਆ ਹੋਇਆ ਸੀ। ਤਾਂ ਮਾਤਾ ਸੋਚ ਰਹੀ ਸੀ ਘਰੇ ਆ ਕੇ, ਉਹ ਥੋੜ੍ਹਾ ਡਰ ਵੀ ਰਹੀ ਸੀ ਕਿਉਂਕਿ ਆਪਰੇਸ਼ਨ ਦਾ ਨਾਂ ਹੀ ਵੱਡਾ ਹੁੰਦਾ। ਅਸੀਂ ਹਰ ਇੱਕ ਬੰਦਾ ਆਪਰੇਸ਼ਨ ਦੇ ਨਾਂ ਤੋਂ ਡਰਦੇ ਹਾਂ, ਸਾਨੂੰ ਸਾਰਿਆਂ ਨੂੰ ਬਹੁਤ ਡਰ ਲੱਗਦਾ ਹੁੰਦਾ ਆਪਰੇਸ਼ਨ ਦੇ ਨਾਂ ਤੋਂ। ਫਿਰ ਦੂਸਰੇ ਦਿਨ ਨਾ ਕੀ ਸਬੱਬ ਬਣਿਆ ਕਿ ਉਸ ਡਾਕਟਰ ਨੂੰ ਕੋਈ ਐਮਰਜੈਂਸੀ ਪੈ ਗਈ। ਐਮਰਜੈਂਸੀ ਲਈ ਉਹਨੂੰ 15 ਦਿਨਾਂ ਲਈ ਆਊਟ ਆਫ ਸਟੇਸ਼ਨ ਜਾਣਾ ਪੈ ਗਿਆ, ਮਤਲਬ ਡਾਕਟਰ ਹੋਸਪਿਟਲ ਨਹੀਂ ਸੀ।
ਤਾਂ ਉਹਨੇ ਆਪਣੇ ਸਟਾਫ ਨੂੰ ਕਿਹਾ ਕਿ ਵੀ ਤੁਸੀਂ ਉਸ ਮਾਤਾ ਨੂੰ ਇਨਫੋਰਮ ਕਰ ਦਿਓ ਕਿ ਮੈਂ ਇੱਥੇ ਨਹੀਂ ਹੈਗਾ 15 ਦਿਨਾਂ ਲਈ, ਵੀ ਉਹ 15 ਦਿਨਾਂ ਦੀ ਹੋਰ ਦਵਾਈ ਹੋਸਪਿਟਲ ਤੋਂ ਆ ਕੇ ਲੈ ਜਾਣ, 15 ਦਿਨਾਂ ਬਾਅਦ ਉਹਨਾਂ ਦਾ ਆਪਰੇਸ਼ਨ ਕਰਾਂਗੇ। ਤਾਂ ਉਹ ਸਟਾਫ ਨੇ ਮਾਤਾ ਨੂੰ ਇਨਫੋਰਮ ਕੀਤਾ ਕਿ ਮਾਤਾ ਜੀ, ਤੁਸੀਂ ਮੈਡੀਸਨ ਲੈ ਜਾਓ, ਹੁਣ ਤੁਹਾਡਾ ਆਪਰੇਸ਼ਨ ਆ ਜਿਹੜਾ ਉਹ 15 ਦਿਨਾਂ ਬਾਅਦ ਹੋਊਗਾ। ਸੋ ਮਾਤਾ ਨੇ ਉੱਦਾਂ ਹੀ ਕੀਤਾ, ਦਵਾਈ ਆਪਣੀ ਚਾਲੂ ਰੱਖੀ। ਤਾਂ ਫਿਰ ਜਦੋਂ ਉਹ ਪਹਿਲੇ ਦਿਨ ਦਵਾਈ ਲੈ ਕੇ ਆਈ ਸੀ, ਉਸ ਤੋਂ ਦੂਸਰੇ ਦਿਨ ਹੀ ਉਹ ਮਾਤਾ ਦੇ ਮਨ ਦੇ ਵਿੱਚ ਖਿਆਲ ਆਇਆ, ਜਿਵੇਂ ਕਿ ਉਹ ਡਰਦੀ ਸੀ ਆਪਰੇਸ਼ਨ ਤੋਂ, ਤਾਂ ਉਹਨੇ ਸੋਚਿਆ ਵੀ ਮੈਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਜਾ ਕੇ ਅਰਦਾਸ ਕਰਕੇ ਆਵਾਂ ਵੀ ਆਪਰੇਸ਼ਨ ਤੋਂ ਬਾਅਦ ਮੈਂ ਜਲਦੀ ਠੀਕ ਹੋ ਜਾਂ, ਕਿਉਂਕਿ ਉਹਨੂੰ ਡਰ ਬਹੁਤ ਲੱਗਦਾ ਸੀ। ਤਾਂ ਮਾਤਾ ਜੀ ਜਦੋਂ ਗੁਰਦੁਆਰਾ ਸਾਹਿਬ ਗਏ ਬਾਬਾ ਦੀਪ ਸਿੰਘ ਜੀ ਦੇ ਅੰਮ੍ਰਿਤਸਰ ਵਿਖੇ, ਤਾਂ ਉੱਥੇ ਉਹਨਾਂ ਨੂੰ ਇੱਕ ਹੋਰ ਸਿੱਖ ਬੀਬੀ ਮਿਲੀ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਇੱਦਾਂ ਹੀ ਬੈਠੀਆਂ ਗੱਲਾਂ ਕਰਨ ਲੱਗ ਗਈਆਂ। ਤਾਂ ਉਹ ਸਿੱਖ ਬੀਬੀ ਨੇ ਉਹਨੂੰ ਪੁੱਛਿਆ ਵੀ ਤੁਸੀਂ ਕਿੱਦਾਂ ਆਏ ਹੋ, ਵੀ ਕੋਈ ਦੁੱਖ ਤਕਲੀਫ, ਕਿਉਂਕਿ ਬਹੁਤ ਜ਼ਿਆਦਾ ਲੋਕ ਉੱਥੇ ਆਪਣੀਆਂ ਦੁੱਖਾਂ ਨੂੰ, ਤਕਲੀਫਾਂ ਨੂੰ ਜਾਂ ਕਮਜ਼ੋਰੀਆਂ ਨੂੰ ਹੈ ਨਾ ਲੈ ਕੇ ਜਾਂਦੇ ਆ। ਤਾਂ ਜਦੋਂ ਉਹ ਉੱਥੇ ਪਹੁੰਚੇ ਤਾਂ ਮਾਤਾ ਨੇ ਦੱਸਿਆ ਵੀ ਇੱਦਾਂ ਮੇਰੀ ਛਾਤੀ ਦੇ ਵਿੱਚ ਗਿਲਟੀਆਂ ਨੇ, ਵੀ ਮੇਰਾ ਆਪਰੇਸ਼ਨ ਹੋਣਾ, ਮੈਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਅਰਦਾਸ ਕਰਨ ਆਈ ਹਾਂ ਕਿ ਮੇਰਾ ਆਪਰੇਸ਼ਨ ਆ ਜਿਹੜਾ ਉਹ ਵਧੀਆ ਤਰੀਕੇ ਨਾਲ ਹੋ ਜਾਵੇ ਅਤੇ ਮੈਂ ਜਲਦੀ ਠੀਕ ਠਾਕ ਹੋ ਜਾਂ ਆਪਰੇਸ਼ਨ ਤੋਂ ਬਾਅਦ। ਵੀ ਮੇਰਾ ਆਪਰੇਸ਼ਨ ਤਾਂ ਪਰਸੋਂ ਨੂੰ ਹੋਣਾ ਸੀ, ਪਰ ਡਾਕਟਰ ਨੂੰ ਕਿਸੇ ਐਮਰਜੈਂਸੀ ਕਰਕੇ ਬਾਹਰ ਜਾਣਾ ਪੈ ਗਿਆ, ਜਿਹਦੇ ਕਰਕੇ ਮੇਰਾ ਆਪਰੇਸ਼ਨ 15 ਦਿਨ ਡਿਲੇ ਹੋ ਗਿਆ। ਤਾਂ ਉਹ ਸਿੱਖ ਬੀਬੀ ਨੇ ਉਹਨੂੰ ਕਿਹਾ ਵੀ ਇਹ ਬਹੁਤ ਵਧੀਆ ਗੱਲ ਹੋਈ ਆ ਜਿਹੜਾ ਤੇਰਾ ਆਪਰੇਸ਼ਨ ਲੇਟ ਹੋ ਗਿਆ, ਵੀ ਬਸ ਹੁਣ ਤੂੰ ਇੱਥੇ ਆ ਕੇ ਕਰਨਾ ਕੀ ਆ, ਗੁਰਦੁਆਰਾ ਸਾਹਿਬ ਦੇ ਵਿੱਚ ਆਉਣਾ ਆ, ਦੋ ਸੁਖਮਨੀ ਸਾਹਿਬ ਦੇ ਤੂੰ ਰੋਜ਼ ਪਾਠ ਕਰਿਆ ਕਰੀਂ ਅਤੇ ਨਾਲੇ ਦੂਜਾ ਕੰਮ ਤੂੰ ਇਹ ਕਰਨਾ ਆ ਕਿ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਜਿਹੜੀ ਜੋਤ ਜਗਦੀ ਆ, ਉਹ ਜੋਤ ਦਾ ਘਿਓ ਲੈ ਲੈਣਾ ਆ ਅਤੇ ਜਿਹੜੇ ਸਰੀਰ ਦੀ ਜਗ੍ਹਾ 'ਤੇ ਤੇਰੇ ਤਕਲੀਫ ਆ, ਮਤਲਬ ਗਿਲਟੀਆਂ ਨੇ, ਤੂੰ ਉਹ ਜੋਤ ਦਾ ਘਿਓ ਰੋਜ਼ ਉਸ ਜਗ੍ਹਾ ਦੇ ਉੱਪਰ ਲਾਉਣਾ। ਇਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਜ਼ਰੂਰੀ ਗੱਲ ਆ, ਉਹ ਇਹ ਆ, ਬਾਬਾ ਦੀਪ ਸਿੰਘ ਜੀ ਦੇ ਵਿੱਚ ਵਿਸ਼ਵਾਸ ਰੱਖਣਾ ਆ, ਮਨ ਨੂੰ ਡੋਲਾਉਣਾ ਨਹੀਂ ਹੈਗਾ, ਆਪਦਾ ਵਿਸ਼ਵਾਸ ਪੱਕਾ ਕਰਕੇ ਰੱਖਣਾ। ਬਾਕੀ ਗੱਲ ਸਾਰੀ ਬਾਬਾ ਦੀਪ ਸਿੰਘ ਜੀ 'ਤੇ ਛੱਡ ਦੇਣੀ ਆ, ਉਹ ਆਪੇ ਤੇਰੇ ਉੱਪਰ ਮਿਹਰ ਕਰਨਗੇ, ਸਾਰਾ ਕੁਝ ਠੀਕ ਠਾਕ ਹੋਊਗਾ। ਤਾਂ ਉਹ ਮਾਤਾ ਜੀ ਕਹਿੰਦੇ ਵੀ ਠੀਕ ਆ, ਵੀ ਮੈਂ ਘਰੇ ਵਿਹਲੀ ਹੁੰਦੀ ਹਾਂ, ਮੈਨੂੰ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ, ਵੀ ਮੈਂ ਪਾਠ ਕਰ ਲਿਆ ਕਰੂੰਗੀ। ਤਾਂ ਇੱਦਾਂ ਹੀ ਦਿਨ ਬੀਤਦੇ ਗਏ, ਮਾਤਾ ਜੀ ਨੇ ਉੱਦਾਂ ਹੀ ਕੀਤਾ। 15 ਦਿਨਾਂ ਦਾ ਟਾਈਮ ਸੀਗਾ, ਤਾਂ ਉਹ ਰੋਜ਼ ਦੋ ਪਾਠ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਕਰਦੀ ਸੀ ਅਤੇ ਨਾਲ ਹੀ ਜੋਤ ਦਾ ਘਿਓ ਆਪਣੀਆਂ ਗਿਲਟੀਆਂ ਦੇ ਉੱਪਰ ਲਾਉਂਦੀ ਰਹੀ।
ਤੇ ਜਦੋਂ 15 ਦਿਨਾਂ ਬਾਅਦ ਡਾਕਟਰ ਆਏ ਤਾਂ ਉਹ ਹੋਸਪਿਟਲ ਗਈ ਤੇ ਡਾਕਟਰ ਨੇ ਫਿਰ ਸਕੈਨ ਤਾਂ ਕਰਨੀ ਹੀ ਸੀ, ਕਿਉਂਕਿ 15 ਦਿਨ ਪਹਿਲਾਂ ਦੇ ਟੈਸਟ ਕੀਤੇ ਹੋਏ ਸੀ। ਤੇ ਜਦੋਂ ਡਾਕਟਰ ਨੇ 15 ਦਿਨਾਂ ਬਾਅਦ ਫਿਰ ਇਹ ਚੀਜ਼ ਦੇਖਣੀ ਸੀ ਵੀ ਪ੍ਰੋਬਲਮ ਵਧੀ ਘਟੀ ਤਾਂ ਨਹੀਂ ਹੈਗੀ, ਤਾਂ ਜਦੋਂ ਉਹਦਾ ਟੈਸਟ ਕੀਤਾ ਗਿਆ ਤਾਂ ਰਿਪੋਰਟ ਦੇ ਵਿੱਚ ਕੋਈ ਵੀ ਨੁਕਸ ਨਹੀਂ ਆਇਆ। ਰਿਪੋਰਟ ਦੇ ਵਿੱਚ ਕੋਈ ਵੀ ਨੁਕਸ ਨਹੀਂ ਆਇਆ ਤਾਂ ਡਾਕਟਰ ਨੂੰ ਲੱਗਿਆ ਵੀ ਸ਼ਾਇਦ ਜਿਹੜੀ ਰਿਪੋਰਟ ਕੀਤੀ ਆ ਉਹ ਗਲਤ ਕੀਤੀ ਗਈ ਆ, ਤਾਂ ਉਹਨੇ ਦੁਬਾਰਾ ਉਸ ਟੈਸਟ ਨੂੰ ਰਿਪੀਟ ਕੀਤਾ। ਤਾਂ ਫਿਰ ਜਦੋਂ ਟੈਸਟ ਕੀਤਾ ਗਿਆ ਤਾਂ ਰਿਪੋਰਟ ਦੇ ਵਿੱਚ ਕੋਈ ਨੁਕਸ ਨਹੀਂ ਆਇਆ। ਤਾਂ ਉਹ ਬਾਹਰ ਆ ਕੇ ਮਾਤਾ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ 15 ਦਿਨਾਂ ਦੇ ਵਿੱਚ ਅਜਿਹਾ ਕੀ ਕੀਤਾ ਆ ਜਿਹਦੇ ਨਾਲ ਤੁਹਾਡੇ ਸਰੀਰ ਵਿੱਚ ਜਿਹੜੀਆਂ ਗਿਲਟੀਆਂ ਸੀ ਉਹ ਇਸ ਸਮੇਂ ਨਹੀਂ ਹੈਗੀਆਂ, ਇੱਦਾਂ ਦਾ ਤੁਸੀਂ ਕੀ ਖਾਧਾ ਆ? ਤਾਂ ਮਾਤਾ ਜੀ ਕਹਿਣ ਲੱਗੇ ਵੀ ਮੈਂ ਤਾਂ ਕੁਛ ਹੋਰ ਨਹੀਂ ਖਾਧਾ, ਜਿਹੜੀ ਤੁਸੀਂ ਦਵਾਈ ਦਿੱਤੀ ਸੀ ਮੈਂ ਸਿਰਫ ਉਹੀ ਖਾਧੀ ਆ, ਉਸ ਤੋਂ ਬਿਨਾਂ ਤਾਂ ਮੈਂ ਕੁਝ ਨਹੀਂ ਖਾਧਾ। ਉਹ ਕਹਿੰਦੇ ਅਜਿਹਾ ਤਾਂ ਕੁਛ ਹੋਇਆ ਆ, ਹੁਣ ਤੁਹਾਡੀ ਛਾਤੀ ਦੇ ਵਿੱਚ ਉਹ ਗਿਲਟੀਆਂ ਨਹੀਂ ਦਿਸ ਰਹੀਆਂ ਜਿਹੜੀਆਂ ਪਹਿਲਾਂ ਦਿਸ ਰਹੀਆਂ ਸੀ। ਤਾਂ ਉਹ ਮਾਤਾ ਜੀ ਦੇ ਚਿਹਰੇ ਦੇ ਉੱਪਰ ਖੁਸ਼ੀ ਆ ਗਈ, ਮਤਲਬ ਚਿਹਰਾ ਖੁਸ਼ ਹੋ ਗਿਆ। ਤੇ ਡਾਕਟਰ ਹੈਰਾਨ ਹੋ ਗਏ ਵੀ ਮਾਤਾ ਜੀ ਤੁਸੀਂ ਹੱਸ ਕਿਉਂ ਰਹੇ ਹੋ, ਉਹਨਾਂ ਨੇ ਪੁੱਛਿਆ। ਤਾਂ ਮਾਤਾ ਜੀ ਨੇ ਫਿਰ ਦੱਸਿਆ ਵੀ ਮੈਂ ਇੱਦਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਜਾਂਦੀ ਸੀ, ਪਾਠ ਕਰਦੀ ਸੀ, ਜੋਤ ਦਾ ਘਿਓ ਆਪਣੇ ਦੁੱਖ ਤਕਲੀਫ ਵਾਲੀ ਜਗ੍ਹਾ 'ਤੇ ਲਾਉਂਦੀ। ਤਾਂ ਡਾਕਟਰ ਇਹੀ ਬੋਲੇ ਕਿ ਫਿਰ ਬਾਬਾ ਦੀਪ ਸਿੰਘ ਜੀ ਨੇ ਤੁਹਾਡੇ 'ਤੇ ਕਿਰਪਾ ਕਰਤੀ ਹੈ, ਕਿਉਂਕਿ ਡਾਕਟਰ ਨੂੰ ਵੀ ਬਾਬਾ ਦੀਪ ਸਿੰਘ ਜੀ ਦੇ ਵਿੱਚ ਵਿਸ਼ਵਾਸ ਸੀ। ਤਾਂ ਉਹ ਮਾਤਾ ਤਾਂ ਸਿਰਫ ਇਸ ਚੀਜ਼ ਦੀ ਅਰਦਾਸ ਕਰਨ ਜਾਂਦੀ ਸੀ ਕਿ ਆਪਰੇਸ਼ਨ ਤੋਂ ਬਾਅਦ ਮੈਂ ਜਲਦੀ ਠੀਕ ਹੋ ਜਾਵਾਂ, ਮੇਰੀਆਂ ਗਿਲਟੀਆਂ ਠੀਕ ਹੋ ਜਾਣ, ਪਰ ਬਾਬਾ ਦੀਪ ਸਿੰਘ ਜੀ ਨੇ ਤਾਂ ਉਹਦਾ ਰੋਗ ਹੀ ਜੜ੍ਹ ਤੋਂ ਚੱਕ, ਉਹਨੂੰ ਆਪਰੇਸ਼ਨ ਕਰਾਉਣ ਦੀ ਹੀ ਲੋੜ ਨਹੀਂ ਪਈ। ਸੋ ਇਹ ਬਾਬਾ ਦੀਪ ਸਿੰਘ ਜੀ ਦੀ ਬਹੁਤ ਵੱਡੀ ਅਪਾਰ ਬਖਸ਼ਿਸ਼ ਆ। ਤੇ ਇਹ ਬਖਸ਼ਿਸ਼ ਕਦੋਂ ਹੁੰਦੀ ਆ? ਜਦੋਂ ਸਾਡਾ ਗੁਰੂ 'ਤੇ ਵਿਸ਼ਵਾਸ ਬਣਦਾ। ਮੈਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹੀ ਚੀਜ਼ ਸ਼ੇਅਰ ਕਰਦੀ ਹਾਂ ਵੀ ਬਖਸ਼ਿਸ਼ਾਂ ਤਾਂ ਬਾਬਾ ਦੀਪ ਸਿੰਘ ਜੀ ਨੇ ਤੁਹਾਡੇ 'ਤੇ ਕਰਨੀਆਂ ਹੀ ਨੇ ਤੇ ਹੋਰ ਬਹੁਤ ਸੰਗਤਾਂ 'ਤੇ ਕਰਦੇ ਨੇ। ਬਖਸ਼ਿਸ਼ ਉੱਥੇ ਹੀ ਹੁੰਦੀ ਆ ਜਿੱਥੇ ਤੁਹਾਡਾ ਵਿਸ਼ਵਾਸ ਆ। ਜਦੋਂ ਤੁਹਾਡਾ ਵਿਸ਼ਵਾਸ ਨਹੀਂ ਹੁੰਦਾ ਤਾਂ ਫੇਰ ਬਖਸ਼ਿਸ਼ਾਂ ਨਹੀਂ ਹੁੰਦੀਆਂ। ਬਹੁਤੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਵੀ ਅਸੀਂ ਪਾਠ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ, ਵੀ ਸਾਡੇ 'ਤੇ ਕਿਰਪਾ ਨਹੀਂ ਹੁੰਦੀ। ਉਹਦੇ 'ਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ YouTube channel 'ਤੇ ਪਾਈ ਹੋਈ ਆ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ ਵੀ ਬਖਸ਼ਿਸ਼ ਫਿਰ ਕਦੋਂ ਨਹੀਂ ਹੁੰਦੀ, ਕੀ ਕਮੀਆਂ ਸਾਡੇ ਵਿੱਚ ਰਹਿ ਜਾਂਦੀਆਂ ਨੇ। ਸੋ ਮੈਂ ਅੱਜ ਦੀ ਵੀਡੀਓ ਦੇ ਵਿੱਚ ਵੀ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਵਿਸ਼ਵਾਸ ਰੱਖਿਆ ਕਰੋ। ਤੁਹਾਡਾ ਕੋਈ ਵੀ ਕੰਮ ਅੜਿਆ ਹੋਇਆ ਆ, ਤੁਸੀਂ ਕਿਸੇ ਪਾਸਿਓਂ ਵੀ ਦੁਖੀ ਹੋ, ਵਿਸ਼ਵਾਸ ਰੱਖੋ ਬਾਬਾ ਦੀਪ ਸਿੰਘ ਜੀ 'ਤੇ, ਤੁਹਾਡਾ ਹਰ ਇੱਕ ਕੰਮ ਬਣੂਗਾ। ਇਹ ਨਹੀਂ ਹੁੰਦਾ ਵੀ ਤੁਹਾਡਾ ਕੰਮ ਨਹੀਂ ਬਣਦਾ। ਤੇ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਆ, ਕਮੈਂਟ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਤੇ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਅਗਲੀ ਇੱਦਾਂ ਦੀ ਹੋਰ ਵਧੀਆ ਜਿਹੀ ਵੀਡੀਓ 'ਚ, ਜਿਹਦੇ ਨਾਲ ਤੁਹਾਡਾ ਵਿਸ਼ਵਾਸ ਗੁਰੂ 'ਤੇ ਹੋਰ ਬਣ ਜਾਵੇ। ਸਤਿ ਸ਼੍ਰੀ ਅਕਾਲ।